ਪਹਿਲਾਂ ਵੀ ਚਲਾਈ ਗਈ ਸੀ ਤੇ ਇਸ ਵਾਰ ਫੇਰ ਚਲਾਈ ਜਾ ਰਹੀ ਹੈ। ਕਾਰਨ ਕੀ ਲੱਗਦਾ ਹੈ ਕਿ ਦੋ ਵਿਧਾਇਕ ਆਪਣੀ ਗੱਲ ਨਹੀਂ ਰੱਖ ਪਾ ਰਹੇ ਇੱਥੇ, ਜਾਂ ਕਾਰਨ ਕੀ ਲੱਗਦਾ?
ਦੇਖੋ, ਜਿਹੜੀ ਤੁਸੀਂ ਪੈਰਲਲ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ, ਲੋਕਾਂ ਨੇ ਉਹਨਾਂ ਨੂੰ ਐਮਐਲਏ ਚੁਣਿਆ ਹੋਇਆ ਤੇ M L A is member of legislative assembly. Legislative assembly the special session ਹੋ ਰਿਹਾ। ਕਿਸੇ ਨੇ ਉਹਨਾਂ ਨੂੰ ਰੋਕਿਆ ਤਾਂ ਨਹੀਂ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਐਂਟਰ ਨਹੀਂ ਕਰ ਸਕਦੇ, ਆ ਕੇ ਗੱਲ ਨਹੀਂ ਆਪਣੀ ਰੱਖ ਸਕਦੇ। ਉਹ ਆ ਸਕਦੇ ਨੇ ਆਪਣੀ ਗੱਲ ਕਰਨ। ਐਕਚੁਅਲੀ ਉਹਨਾਂ ਨੇ ਇਹ ਰਾਹ ਇਸ ਕਰਕੇ ਲੱਭ ਰਹੇ ਨੇ, ਲੋਕ ਭਲੀ ਭਾਂਤ ਜਾਣੂ ਨੇ ਇਹਨਾਂ ਦੇ ਮਨਸੂਬਿਆਂ ਤੋਂ। ਉਹਨਾਂ ਨੇ ਇਸ ਕਰਕੇ ਇਹ ਚੀਜ਼ ਕੀਤੀ ਆ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਉਹਨਾਂ ਕੋਲ ਕਹਿਣ ਵਾਸਤੇ ਕੁਝ ਵੀ ਨਹੀਂ, ਕਿਉਂਕਿ ਉਹਨਾਂ ਦੀ ਪਾਰਟੀ ਬੀਜੇਪੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੰਜਾਬ ਵਾਸਤੇ ਕੋਈ ਵੀ ਸਪੈਸ਼ਲ ਪੈਕੇਜ ਨਹੀਂ ਦਿੱਤਾ ਔਰ ਉਹਨਾਂ ਨੂੰ ਪਤਾ ਆ ਕਿ ਸਾਨੂੰ ਲੋਕਾਂ ਨੇ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸੁਣਨਾ, ਸਾਢੇ ਤਿੰਨ ਕਰੋੜ ਲੋਕਾਂ ਨੇ ਸੁਣਨਾ, ਦੇਸ਼ ਵਿਦੇਸ਼ ਦੇ ਵਿੱਚ ਵਸੇ ਪੰਜਾਬੀਆਂ ਨੇ ਉਹਨਾਂ ਨੂੰ ਸੁਣਨਾ, ਤੇ ਕਿਸ ਮੂੰਹ ਦੇ ਨਾਲ ਉਹ ਪੰਜਾਬ ਵਿਧਾਨ ਸਭਾ ਫੇਸ ਦੇ ਵਿੱਚ ਆਪਣਾ ਫੇਸ ਦਿਖਾਉਣ, ਕਿਉਂਕਿ ਕੀਤਾ ਤਾਂ ਕੁਝ ਨਹੀਂ। ਜੇ
ਉਹ ਕਹਿੰਦੇ ਸਮਾਂ ਨਹੀਂ ਦਿੰਦੇ, ਪੂਰੇ ਤਰੀਕੇ ਨਾਲ ਗੱਲ ਨਹੀਂ ਕਰਨ ਦਿੰਦੇ, ਸਾਢੇ ਤਿੰਨ ਘੰਟੇ ਡੇਢ ਘੰਟਾ ਆਮ ਆਦਮੀ ਪਾਰਟੀ ਦੀ ਹੁੰਦੇ ਨੇ।
ਦੇਖੋ ਦੇਖੋ ਇਹ ਇਹ ਜਿਹੜੇ ਇਹ ਜਿਹੜੇ ਇਹ ਇਹ ਤੇ ਦੇਖੋ, ਜਿੰਨੀ ਸਟਰੈਂਥ ਆ ਕਿਸੇ ਵੀ ਪਾਰਟੀ ਦੀ, ਜਿੰਨੀ ਸਟਰੈਂਥ ਆ, ਚਾਹੇ ਉਹ ਬੀਜੇਪੀ ਆ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਇੰਡੀਪੈਂਡੈਂਟ ਨੇ, ਜਿੰਨੀ ਵੀ ਕਿਸੇ ਦੀ ਸਟਰੈਂਥ ਆ ਉਹਦੇ ਮੁਤਾਬਕ ਹੀ ਜਿਹੜਾ ਆ ਇਹ ਸਮਾਂ ਮਿਲਦਾ। ਇਸ ਤਰ੍ਹਾਂ ਨਹੀਂ ਹੁੰਦਾ। ਇਹ ਤੇ ਅੱਜ ਦੇ ਰੂਲ ਥੋੜੀ ਆ, ਇਹ ਆਮ ਆਦਮੀ ਪਾਰਟੀ ਨੇ ਰੂਲ ਥੋੜੀ ਬਣਾਏ ਆ। ਇਹ ਤੇ ਪਹਿਲਾਂ ਦੇ ਰੂਲਸ ਨੇ ਕਿ ਜਿੰਨੇ ਜਿੰਨੇ ਕਿਸੇ ਦੇ ਮੈਂਬਰ ਨੇ ਉਹਦੇ ਹਿਸਾਬ ਨਾਲ ਉਹਨਾਂ ਨੂੰ ਸਮਾਂ ਮਿਲੂਗਾ ਔਰ ਜਿੰਨਾ ਉਹਨਾਂ ਦਾ ਸਮਾਂ ਆ ਉਹ ਆ ਕੇ ਆਪਦਾ ਸਮਾਂ ਲੈ ਸਕਦੇ ਨੇ, ਆਪਦਾ ਸਮਾਂ ਲੈ ਕੇ ਆਪਦੀ ਗੱਲ।
ਇਹ ਵੀ ਚੁੱਕਿਆ ਕਿ ਸਰਕਾਰ ਆਪਣੀ ਪਾਰਟੀ ਸਾਰੀ ਰੂਲਿੰਗ 'ਚ ਹੈ ਤੇ ਤਖਤੀਆਂ ਲੈ ਕੇ ਜਿਹੜੇ ਕਿ ਵਿਧਾਨ ਸਭਾ 'ਚ ਆ ਰਹੇ ਨੇ, ਇਹਨੂੰ ਲੈ ਕੇ ਉਹਨਾਂ ਨੇ ਬੜੇ ਸਾਰੇ ਸਵਾਲ ਚੁੱਕੇ। ਦੂਸਰਾ ਉਹ ਕਹਿੰਦੇ ਕਿ ਕੁਐਸਚਨ ਆਰ ਤਾਂ ਹੈ ਹੀ ਨਹੀਂ, ਐਮਰਜੈਂਸੀ ਬੁਲਾਇਆ ਕਿ ਕੁਐਸਚਨ ਆਰ ਬਹੱਤਰ ਘੰਟੇ ਪਹਿਲਾਂ ਦੇਣਾ ਹੁੰਦਾ।
ਦੇਖੋ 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 ਕੁਐਸਚਨ ਆਰ ਕੁਐਸਚਨ ਆਰ ਜਿਹੜਾ ਹੈ ਇਹ ਸਪੈਸ਼ਲ ਸੈਸ਼ਨ ਆ। ਸਪੈਸ਼ਲ ਸੈਸ਼ਨ ਸਿਰਫ ਤੇ ਸਿਰਫ ਹੜ੍ਹਾਂ ਦੇ ਨਾਲ ਸੰਬੰਧਿਤ ਸੈਸ਼ਨ, ਸਪੈਸ਼ਲ ਸੈਸ਼ਨ ਜਿਹੜਾ ਉਹ ਬੁਲਾਇਆ ਗਿਆ ਔਰ ਸਾਡੇ ਤੋਂ ਕਿਸੇ ਵਿਰੋਧੀ ਧਿਰ ਨੇ ਇਹਦੀ ਮੰਗ ਨਹੀਂ ਕੀਤੀ। ਅਸੀਂ ਆਪ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਆਪ ਇਹ ਸੈਸ਼ਨ ਬੁਲਾਇਆ ਕਿ ਅਸੀਂ ਹੜ੍ਹਾਂ ਨਾਲ ਸੰਬੰਧਿਤ ਪੰਜਾਬ ਵਿਧਾਨ ਸਭਾ ਦੇ ਵਿੱਚ ਆਪਣਾ ਪੱਖ ਰੱਖੀਏ, ਵਿਰੋਧੀ ਧਿਰ ਦਾ ਪੱਖ ਸੁਣੀਏ ਔਰ ਕੋਈ ਇਹੋ ਜੀ ਜਿਹੜੀ ਕਾਰਗਰ ਉਚਿਤ ਕੋਈ ਪ੍ਰਬੰਧ ਕਰੀਏ ਜਿਹਦੇ ਨਾਲ ਇਹ ਜਿਹੜੇ ਹੜ੍ਹਾਂ ਦੇ ਪ੍ਰਭਾਵ ਨੇ ਇਹਨਾਂ ਨੂੰ ਘੱਟ ਕੀਤਾ ਜਾ ਸਕੇ।
ਕੀ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਹਿੰਦੇ ਨੇ ਕਈ ਸਾਰੇ ਸਪੈਸ਼ਲ ਸੈਸ਼ਨ ਬੁਲਾ ਲਏ, ਇੱਕ ਇੱਕ ਕਰੋੜ ਰੁਪਏ ਇੱਕ ਦਿਨ ਦਾ ਅਪਰੋਕਸੀਮੇਟਲੀ ਖਰਚਾ ਪੈਂਦਾ ਹੈ, ਪਰ ਹਾਲੇ ਤੱਕ ਕੋਈ ਸਿੱਟਾ ਨਹੀਂ ਨਿਕਲਿਆ। ਇਹਦਾ ਕੀ ਲੱਗਦਾ ਹੈ ਕਿ ਕੁਝ ਹੱਲ ਨਿਕਲੇਗਾ, ਕੁਝ ਪੈਸੇ ਆਣਗੇ? ਕਿਉਂਕਿ ਕਈ ਵਾਰੀ ਕਈ ਵਾਰੀ ਨਾਰਾਜ਼ਗੀਆਂ ਹੋਰ ਦੂਰ ਕਰ ਦਿੰਦੀਆਂ ਨੇ।
ਦੇਖੋ ਦੇਖੋ
ਕੇਂਦਰ ਸਰਕਾਰ ਤੋਂ ਪਹਿਲੀ ਨਾਰਾਜ਼ਗੀ ਸੀ, ਹੋਰ ਦੂਰ ਨਾ ਹੋ ਜਾਏ ਕਿਤੇ।
ਸਾਡੀ ਕੋਈ ਇਸ ਤਰ੍ਹਾਂ ਦੀ ਨਾਰਾਜ਼ਗੀ ਨਹੀਂ ਜੀ। ਅਸੀਂ ਪੰਜਾਬ ਵਾਸਤੇ ਖੜੇ ਸੀਗੇ, ਪੰਜਾਬ ਵਾਸਤੇ ਖੜੇ ਆ, ਪੰਜਾਬ ਵਾਸਤੇ ਖੜੇ ਰਵਾਂਗੇ। ਜਿਹੜੀ ਚੀਜ਼ ਪੰਜਾਬ ਨੂੰ ਇਸ ਵੇਲੇ ਜੇ ਇਮੀਡੀਏਟ ਫੌਰਨ ਕਿਸੇ ਪੈਕੇਜ ਦੀ ਲੋੜ ਆ ਤੇ ਉਹ ਪੈਕੇਜ ਦਿੱਤਾ ਜਾਣਾ ਚਾਹੀਦਾ। ਇਹ ਤੇ ਆਪਾਂ ਕਹਿ ਨਹੀਂ ਸਕਦੇ, ਹੜ੍ਹ ਕੋਈ ਇਹ ਥੋੜੀ ਦੇਖਦਾ ਕਿ ਆਪਾਂ ਬਾਅਦ ਦੇ ਵਿੱਚ ਪਲਾਨਿੰਗ ਕਰੀਏ, ਮਹੀਨੇ ਬਾਅਦ, ਦੋ ਮਹੀਨੇ ਬਾਅਦ ਚ। ਲੋੜ ਅੱਜ ਆ, ਜਿਸ ਚੀਜ਼ ਦੀ ਅੱਜ ਲੋੜ ਆ ਉਹ ਅੱਜ ਹੀ ਜਿਹੜੀ ਆ ਉਹ ਜਾਰੀ ਕੀਤੀ ਜਾਣੀ ਚਾਹੀਦੀ ਹੈ।
ਇਸ ਵਕਤ ਇਹ ਸੀਗੇ ਹਰਭਜਨ ਈਟੀਓ, ਜਿਹੜੇ ਕੈਬਨਿਟ ਮੰਤਰੀ ਨੇ, ਤੇ ਫਿਲਹਾਲ ਲਈ ਇਹੀ ਕਹਿ ਰਹੇ ਨੇ ਕਿ ਲੋੜ ਹੁਣ ਹੈ ਤਾਂ ਹੁਣ ਜਿਹੜਾ ਹੈਗਾ ਉਹ ਪੈਕੇਜ ਜ਼ਰੂਰ ਮਿਲਣਾ ਚਾਹੀਦਾ ਕੇਂਦਰ ਸਰਕਾਰ ਵੱਲੋਂ। ਹਾਲਾਂਕਿ ਹਾਲੇ ਤੱਕ ਕੁਝ ਸਾਹਮਣੇ ਨਹੀਂ ਆਇਆ। ਸੋਲਾਂ ਸੌ ਕਰੋੜ ਦੀ ਗੱਲ ਕੀਤੀ ਗਈ ਸੀ, ਪਰ ਸੋਲਾਂ ਸੌ ਕਰੋੜ ਵੀ ਪੂਰੇ ਤਰੀਕੇ ਨਾਲ ਨਹੀਂ ਮਿਲੇ ਹੈਗੇ। ਪਰ ਦੂਸਰੇ ਪਾਸੇ ਵੀਹ ਹਜ਼ਾਰ ਕਰੋੜ ਦੀ ਅਪਰੋਕਸੀਮੇਟਲੀ ਪਹਿਲੇ ਦਿਨ ਵੀ ਜਿਹੜੀ ਆ ਉਹ ਗੱਲ ਰੱਖੀ ਗਈ ਹੈ। ਅੱਜ ਕੀ ਗੱਲਾਂ ਰੱਖਦੇ ਨੇ ਹੋਰ, ਉਹ ਜ਼ਰੂਰ ਦੇਖਣਾ ਹੋਏਗਾ। ਤੇ ਆਖਿਰਕਾਰ ਡੀਸਿਲਟਿੰਗ ਦੇ ਬੜੇ ਸਾਰੇ ਮੁੱਦੇ ਨੇ ਕਿ ਆਖਿਰਕਾਰ ਉਸ ਅਮੈਂਡਮੈਂਟ ਲੈ ਕੇ ਆਣੀ ਹੈ, ਹੋਰ ਕਿਹੜੇ ਕਿਹੜੇ ਜਿਹੜੇ ਕਿ ਕਾਨੂੰਨ ਨੇ ਉਹਨਾਂ 'ਚ ਅਮੈਂਡਮੈਂਟ ਲੈ ਕੇ ਆਣੀ ਹੈ, ਉਹ ਫਿਲਹਾਲ ਦੇ ਲਈ ਦੇਖਣਾ ਹੈ ਜੀ।
ਬਜ਼ਮ, ਪਿਛਲੇ ਦਿਨੀ ਕਾਫੀ ਹੰਗਾਮਾ ਜਿਹੜਾ ਉਹ ਕਈ ਮੁੱਦਿਆਂ ਦੇ ਉੱਤੇ ਹੋਇਆ, ਅੱਜ ਕਿਸ ਤਰ੍ਹਾਂ ਦੇ ਆਸਾਰ ਹੈ ਔਰ ਅੱਜ ਹੋਰ ਕੀ ਕੁਝ ਖਾਸ ਰਹਿਣ ਵਾਲਾ ਅੱਜ ਇਸ ਸੈਸ਼ਨ ਦੇ ਵਿੱਚ?
ਦੇਖੋ, ਤੁਹਾਨੂੰ ਇਹ ਵੀ ਦੱਸ ਦਈਏ, ਕਿਉਂਕਿ ਜਿਸ ਤਰੀਕੇ ਨਾਲ ਪਿਛਲੀ ਵਾਰੀ ਜੇ ਆਪਾਂ ਫਰਾਈਡੇ ਦੀ ਗੱਲ ਕਰ ਲੈਂਦੇ ਹਾਂ, ਪਹਿਲਾ ਦਿਨ ਸੀਗਾ, ਉਸ ਦੌਰਾਨ ਜਦ ਸ਼ੁਰੂਆਤ ਕੀਤੀ ਗਈ ਹੈ ਤਾਂ ਹਮੇਸ਼ਾ ਇਹ ਦੇਖਣ ਨੂੰ ਮਿਲਿਆ ਕਿ ਪਹਿਲਾਂ ਜਿਹੜਾ ਹੈਗਾ ਉਹ ਵਿਛੜੀਆਂ ਜਿਹੜੀ ਰੂਹਾਂ ਨੇ ਉਹਨਾਂ ਨੂੰ ਯਾਦ ਕੀਤਾ ਗਿਆ। ਉਸ ਤੋਂ ਬਾਅਦ ਰੀਹੈਬਿਲਿਟੇਸ਼ਨ ਦੇ ਮੁੱਦੇ ਤੇ ਪੰਜਾਬ ਦੇ ਉੱਤੇ ਗੱਲ ਕੀਤੀ ਗਈ ਕਿ ਆਖਿਰਕਾਰ ਕਿਸ ਤਰੀਕੇ ਨਾਲ ਸ਼ੁਰੂਆਤ ਕੀਤੀ ਜਾਏ। ਉਸ ਦੇ ਉੱਤੇ ਜਿਹੜਾ ਹੈਗਾ ਪ੍ਰਤਾਪ ਸਿੰਘ ਬਾਜਵਾ ਜ਼ਰੂਰ ਘੇਰਦੇ ਨਜ਼ਰ ਆਏ, ਖਾਸ ਤੌਰ ਤੇ ਮੁੱਖ ਮੰਤਰੀ ਨੂੰ ਤੇ ਸਰਕਾਰ ਨੂੰ। ਅੱਜ ਦੀ ਜੇ ਗੱਲ ਕਰ ਲਈਏ, ਕਿਉਂਕਿ ਉਸ ਤੋਂ ਬਾਅਦ ਸੀਐਮ ਵੀ ਬੋਲੇ ਸੀਗੇ, ਸੀਐਮ ਵੀ ਜਿਹੜਾ ਹੈਗਾ ਜਵਾਬ ਦਿੰਦੇ ਨਜ਼ਰ ਆਏ ਨੇ। ਪਰ ਹੁਣ ਦੀ ਜੇ ਗੱਲ ਕਰ ਲਈਏ, ਅੱਜ ਜਿਹੜਾ ਜਾਣਕਾਰੀ ਮਿਲ ਰਹੀ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਲਿਸਟ ਆਫ ਬਿਜ਼ਨਸ ਕਿਹਾ ਜਾ ਰਿਹਾ ਉਹ ਸਭ ਤੋਂ ਪਹਿਲਾਂ ਜਿਹੜਾ ਹੈਗਾ ਐਕਸਪਲੇਨੇਸ਼ਨ ਰੱਖੀ ਜਾਏਗੀ, ਜੋ ਅਚੀਵਮੈਂਟ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਤੇਈ ਤੇ ਚੌਵੀ ਚ ਰੱਖੀਆਂ ਨੇ, ਤੇ ਉਸ ਤੋਂ ਇਲਾਵਾ ਫਿਸਕਲ ਈਅਰ ਬਾਈ ਤੇ ਤੇਈ ਚ ਰੱਖੀਆਂ ਨੇ। ਉਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਆਖਿਰਕਾਰ ਵਿਧਾਨ ਸਭਾ ਜਿਹੜਾ ਹੈਗਾ ਉਹ ਸ਼ੁਰੂਆਤ ਹੋਏਗੀ ਉਸ ਤੋਂ ਬਾਅਦ, ਤੇ ਫਿਰ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੇ insufficient belated flood relief package ਹੈ ਸਰਕਾਰ ਵੱਲੋਂ ਨਹੀਂ ਮਿਲਿਆ ਗਿਆ, ਉਸ ਦੇ ਉੱਤੇ ਜਿਹੜੀ ਇਹ ਗੱਲ ਰੱਖੀ ਜਾਏਗੀ। ਤੇ ਨਾਲ ਦੇ ਨਾਲ ਜਿਹੜਾ ਹੈਗਾ ਉਹ ਫਿਰ ਰੀਹੈਬਿਲਿਟੇਸ਼ਨ ਦੇ ਮੁੱਦੇ ਤੇ ਉਹ ਦੁਬਾਰਾ ਤੋਂ ਜਿਹੜੀ ਹੈ ਚਰਚਾ ਕੀਤੀ ਜਾਣੀ ਹੈ। ਇਸ ਕਰਕੇ ਬਹੁਤ ਅਹਿਮ ਵੀ ਹੋ ਜਾਂਦਾ ਹੈ ਕਿ ਆਖਿਰਕਾਰ ਅੱਜ ਕੀ ਕੁਝ ਹੁੰਦਾ ਜੀ।
ਠੀਕ ਹੈ ਬਜ਼ਮ, ਬਾਅਦ ਦੇ ਵਿੱਚ ਹੋਰ ਜਾਣਕਾਰੀ ਜਿਵੇਂ ਮਿਲਦੀ ਹੈ ਤਾਂ ਤੁਹਾਡੇ ਨਾਲ ਰਾਬਤਾ ਕਰਾਂਗੇ। ਤਾਂ ਫਿਲਹਾਲ ਜੋ ਸ਼ੁਰੂਆਤ ਹੈ ਗਿਆਰਾਂ ਵਜੇ ਹੋਣੀ ਹੈ ਦੂਸਰੇ ਦਿਨ ਦੀ, ਤੇ ਉਸ ਤੋਂ ਪਹਿਲਾਂ ਵੱਖ-ਵੱਖ ਜੋ ਵਿਧਾਇਕ ਨੇ, ਮੰਤਰੀ ਨੇ, ਉਹ ਪਹੁੰਚਣੇ ਸ਼ੁਰੂ ਹੋ ਚੁੱਕੇ ਆ ਤੇ ਅੱਜ ਕਈ ਮਸਲਿਆਂ ਦੇ ਉੱਤੇ ਗਹਿਮਾ ਗਹਿਮੀ ਜਿਹੜੀ ਹੈ ਉਹ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਰਹਿ ਸਕਦੀ ਹੈ। ਤਾਂ ਥੋੜੀ ਦੇਰ ਦੇ ਵਿੱਚ ਕਹਿ ਸਕਦੇ ਹਾਂ ਕਿ ਲਗਭਗ ਚਾਲੀ ਤੋਂ ਪੰਤਾਲੀ ਮਿੰਟ ਬਾਅਦ ਜਿਹੜਾ ਉਹ ਸੈਸ਼ਨ ਸ਼ੁਰੂ ਹੋਏਗਾ। ਦੂਸਰਾ ਦਿਨ ਹੈ, ਦੋ ਦਿਨ ਦਾ ਹੀ ਇਹ ਸੈਸ਼ਨ ਸੀਗਾ ਕਿਉਂਕਿ ਸ਼ਨੀ ਐਤਵਾਰ ਦੀ ਛੁੱਟੀ ਰਹੀ ਤੇ ਛੱਬੀ ਤੋਂ ਲੈ ਕੇ ਉਨੱਤੀ ਤਰੀਕ ਤੱਕ ਇਹ ਸੈਸ਼ਨ ਜਿਹੜਾ ਉਹ ਰੱਖਿਆ ਗਿਆ ਸੀ। ਅੱਜ ਉਨੱਤੀ ਤਰੀਕ ਹੈ, ਅੱਜ ਅਖੀਰਲਾ ਦਿਨ ਜਿਹੜਾ ਉਹ ਇਸ ਸੈਸ਼ਨ ਦਾ ਹੋਏਗਾ। ਪਿਛਲੇ ਦਿਨੀ ਸਰਕਾਰ ਨੂੰ ਜਿਹੜਾ ਵਿਰੋਧੀ ਧਿਰਾਂ ਦੇ ਵੱਲੋਂ ਇਹ ਆਖ ਕੇ ਘੇਰਾ ਗਿਆ ਕਿ ਇਹ ਜੋ ਹੜ੍ਹ ਹੈ ਇਹ ਮੈਨ ਮੇਡ ਸੀਗੇ ਤੇ ਇਸ ਸੰਬੰਧੀ ਮੰਤਰੀ ਤੇ ਸੈਕਟਰੀ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਅੱਜ ਜਦੋਂ ਸੈਸ਼ਨ ਸ਼ੁਰੂ ਹੋਣਾ ਤਾਂ ਉਸ ਮੌਕੇ ਵੀ ਹੰਗਾਮਾ ਹੋ ਸਕਦਾ। ਉਸ ਤੋਂ ਪਹਿਲਾਂ ਸੰਦੀਪ ਜਾਖੜ ਕੀ ਆਖ ਰਹੇ ਨੇ, ਇੱਕ ਵਾਰ ਉਹ ਫਿਰ ਤੋਂ ਸੁਣਾਉਂਦੇ।
ਉਹਦੇ ਉੱਤੇ ਚਰਚਾ ਕਰੀਏ, ਪਰ ਉਹਦੇ ਉੱਤੇ ਤਾਂ ਕੋਈ ਚਰਚਾ, ਤੁਸੀਂ ਸਾਰੇ ਦਿਨ ਸਾਰਾ ਸੈਸ਼ਨ ਵੇਖਿਆ, ਮੈਂ ਵੀ ਸੁਣਿਆ ਸਾਰਾ, ਉਹ ਮੈਨੂੰ ਕੋਈ ਸੋਲੂਸ਼ਨਸ ਤਾਂ ਮੈਨੂੰ ਕੋਈ ਉਸ ਪਾਸੇ ਤਾਂ ਮੈਨੂੰ ਕੋਈ ਨਜ਼ਰ ਨਹੀਂ ਆਇਆ।
ਡੈਮ ਸੇਫਟੀ ਐਕਟ ਦੀ ਮੰਗ ਕਰ ਰਹੀ ਹੈ ਵਿਰੋਧੀ ਧਿਰ, ਖਾਸ ਤੌਰ ਤੇ ਡੈਮ ਸੇਫਟੀ ਐਕਟ ਨੂੰ ਲਿਆਉਣਾ ਚਾਹੀਦਾ ਹੈ। ਕੀ ਲੱਗਦਾ ਕਿ ਡੈਮ ਸੇਫਟੀ ਐਕਟ ਨਾਲ ਸਾਰਾ ਕੁਝ ਹੋ ਜਾਵੇਗਾ?
ਉਹ ਤਾਂ ਆਪਾਂ ਜਦੋਂ ਪਹਿਲੇ ਸਪੈਸ਼ਲ ਸੈਸ਼ਨ ਹੋਇਆ ਸੀ, ਉਹਦੇ ਵਿੱਚ ਵੀ ਲਿਆਉਣਾ ਚਾਹੀਦਾ ਸੀ। ਦੇਖੋ, ਹੁਣ ਜਿਹੜਾ ਮਤਾ ਲੈ ਕੇ ਆਏ, ਉਹ ਕਹਿੰਦੇ ਵੀ ਚਲੋ ਸਰਕਾਰ ਸੈਂਟਰ ਗਵਰਨਮੈਂਟ ਤੋਂ ਅਸੀਂ ਸਪੈਸ਼ਲ ਪੈਕੇਜ ਸਾਨੂੰ ਚਾਹੀਦਾ। ਇੱਕ ਪਾਸੇ ਸਰਕਾਰ ਕਲੈਰਿਟੀ ਤਾਂ ਕਰੇ, ਇੱਕ ਪਾਸੇ ਸੀਐਮ ਸਾਹਿਬ ਕਹਿੰਦੇ ਵੀ ਪੈਸੇ ਦੀ ਕਮੀ ਹੈ ਨਹੀਂ। ਚਲੋ ਨੋ ਪ੍ਰੋਬਲਮ, ਪੈਸੇ ਦੀ ਕਮੀ ਨਹੀਂ, ਫਿਰ ਵੀ ਆਪਾਂ ਨੂੰ ਜੇ ਵੀਹ ਹਜ਼ਾਰ ਕਰੋੜ ਤੁਸੀਂ ਮੰਗ ਰਹੇ ਹੋ, ਆਪਾਂ ਕੋਈ ਦਿੱਕਤ ਨਹੀਂ, ਪਰ ਐਟਲੀਸਟ ਸਾਨੂੰ ਪੰਜਾਬ ਦੇ ਲੋਕਾਂ ਨੂੰ ਸਾਨੂੰ ਪਤਾ ਤਾਂ ਲੱਗੇ, ਉਹਦਾ ਕੋਈ ਬ੍ਰੇਕਡਾਊਨ ਤਾਂ ਦੇ ਦਿਓ ਵੀ ਆ ਤੇਰਾਂ ਹਜ਼ਾਰ ਜਿਹੜਾ ਦੋ ਸੌ ਉਨਾਸੀ ਕਰੋੜ ਆਪਾਂ ਮੰਗਿਆ ਸੀ, ਆ ਉਹਦੇ ਤੋਂ ਵੱਖਰਾ ਹੈ ਜਾਂ ਸਿਰਫ ਆਪਾਂ ਉਹਦੇ ਵਿੱਚ ਸੱਤ ਹਜ਼ਾਰ ਕਰੋੜ ਹੋਰ ਮੰਗ ਰਹੇ ਹਾਂ। ਇੱਕ ਐਗਜ਼ਾਮਪਲ ਦਿੰਦਾ, ਉਦਾਹਰਣ ਦਿੰਦਾ, ਜਿਹੜਾ ਖੇਤੀਬਾੜੀ ਮਤਲਬ ਫਸਲ ਦੇ ਮੁਆਵਜ਼ੇ ਵਾਸਤੇ ਸਰਕਾਰ ਨੇ ਮੰਗਿਆ ਅਠਾਰਾਂ ਸੌ ਅਠਵੰਜਾ ਕਰੋੜ। ਮੈਂ ਲਿਸਟ ਵੇਖ ਰਿਹਾ ਸੀ ਐਨਡੀਆਰਐਫ ਦੀ ਰਿਲੀਫ, ਉਹਦੇ ਵਿੱਚ ਐਸਡੀਆਰਐਫ ਦੀ ਵੀ, ਉਹਦੇ ਵਿੱਚ ਕੀ ਕੀ ਆਈਟਮ ਆਉਂਦੇ। ਉਹਦੇ ਵਿੱਚ ਕਲੀਅਰਲੀ ਮੈਂਸ਼ਨਡ ਹੈ ਵੀ ਹਾਰਟੀਕਲਚਰ ਕ੍ਰੌਪਸ। ਹਾਰਟੀਕਲਚਰ ਕ੍ਰੌਪਸ ਦਾ ਮਤਲਬ ਹੈ ਬਾਗਬਾਨੀ। ਸਾਡੇ ਉੱਥੇ ਅਬੋਹਰ ਏਰੀਏ ਦੇ ਵਿੱਚ, ਅਬੋਹਰ ਬਲਵਾਣੇ 'ਚ ਪਚੱਤਰ ਹਜ਼ਾਰ ਏਕੜ ਬਾਗ ਹੈਗੇ, ਤੇ ਸਾਡਾ ਇੱਕ ਅਗਸਤ ਨੂੰ ਜਿਹੜਾ ਮੀਂਹ ਆਇਆ ਸੀ, ਇੰਨਾ ਭਾਰੀ ਨੁਕਸਾਨ ਹੋਇਆ ਬਾਗਾਂ ਦਾ, ਤੇ ਬਾਗਾਂ ਦੀ ਤਾਂ ਗਿਰਦਾਵਰੀ ਨਹੀਂ ਹੋ ਰਹੀ। ਤੇ ਇੱਕ ਪਾਸੇ ਸਰਕਾਰ ਸਾਨੂੰ ਪੈਸੇ ਦੇ ਰਹੀ ਹੈ, ਤੁਸੀਂ ਜਿਹੜਾ ਅਠਾਰਾਂ ਸੌ ਅਠਵੰਜਾ ਕਰੋੜ ਮੰਗਿਆ, ਸਾਨੂੰ ਕੋਈ ਬ੍ਰੇਕਡਾਊਨ ਤਾਂ ਦੱਸੋ ਕਿਹੜੀ ਫਸਲਾਂ ਵਾਸਤੇ ਮੰਗਿਆ। ਤੇ ਸਵਾਲ ਬਹੁਤ ਹੈ, ਜਵਾਬ ਪਰਸੋਂ ਦਾ ਕੋਈ ਸਰਕਾਰ ਦੇ ਨਹੀਂ ਪਾਈ।
ਸੋਲਾਂ ਸੌ ਕਰੋੜ ਦੀ ਮੰਗ ਹੁਣ ਇਹ ਉੱਠਣ ਲੱਗ ਪਈ ਹੈ ਕਿ ਸਰਕਾਰ ਨੂੰ ਦਿੱਤਾ ਜਾਵੇ ਬਕਾਇਦਾ, ਜਿਹੜੇ ਆ ਉਹ ਬਾਕੀ ਯੋਜਨਾਵਾਂ ਨੇ ਜਿਹੜੀਆਂ ਪ੍ਰਧਾਨ ਮੰਤਰੀ ਤੋਂ ਇਲਾਵਾ।
ਨਹੀਂ ਧਰਮ ਜੀ, ਪ੍ਰਸ਼ਨ ਆ ਹੈ ਵੀ ਆਹ ਡਿਮਾਂਡ ਆਇਆ ਕਿੱਥੋਂ? ਤੇ ਜਿੰਨਾ ਕੁ ਮੇਰੇ ਸਮਝ ਹੈ, ਜਦੋਂ ਸੈਂਟਰਲ ਸਰਕਾਰ ਦੀ ਟੀਮਾਂ ਆਈ ਸੀ, ਆਮ ਲੋਕਾਂ ਨੇ ਕਿਹਾ ਵੀ ਆਹ ਪੈਸਾ ਸਾਨੂੰ ਇਤਬਾਰ ਹੈ ਨਹੀਂ, ਵੀ ਇਸ ਕਰਕੇ ਸਾਨੂੰ ਦਿਓ। ਤੇ ਆਹ ਮਸਲੇ ਹੈ, ਤੇ ਇਹਦੇ ਉੱਤੇ ਹੋ ਦੇਖਦੇ ਹਾਂ ਅੱਜ ਕੋਈ ਜਵਾਬ ਮਿਲਦਾ ਹੈ ਨਹੀਂ।
ਅੱਜ ਤਾਂ ਬਿਲਕੁਲ ਸੰਦੀਪ ਜਾਖੜ ਜਿਹੜੇ ਆ ਉਹ ਇੱਥੇ ਮੌਜੂਦ ਸਨ, ਜਿਨ੍ਹਾਂ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਦੋ ਦਿਨ ਦਾ ਹੀ ਸੈਸ਼ਨ ਰਿਹਾ ਤੇ ਦੋ ਦਿਨ ਦੇ ਸੈਸ਼ਨ ਦੇ ਵਿੱਚ ਅੱਜ ਅਖੀਰਲੇ ਦਿਨ ਦੇ ਵਿੱਚ ਵੀ ਕੁਝ ਵੀ ਖਾਸ ਜਿਹੜਾ ਉਹ ਨਹੀਂ ਰਹਿਣ ਵਾਲਾ ਹੈਗਾ। ਹਾਲ।
ਸੈਸ਼ਨ ਦੇ ਪਹਿਲੇ ਦਿਨ ਕਾਫੀ ਹੰਗਾਮਾ ਜਿਹੜਾ ਉਹ ਹੋਇਆ ਸੀ ਤੇ ਅੱਜ ਵੀ ਹੰਗਾਮਾ ਹੋ ਸਕਦਾ ਹੈ। ਹੁਣ ਸੰਦੀਪ ਜਾਖੜ ਜਿਹੜੇ ਆ ਉਹ ਜ਼ਿਕਰ ਕਰ ਰਹੇ ਸੀ ਕਿ ਸਰਕਾਰ ਕਲੈਰਿਟੀ ਕਰੇ ਕਿ ਉਹ ਕੇਂਦਰ ਸਰਕਾਰ ਤੋਂ ਜੋ ਫੰਡ ਦੀ ਮੰਗ ਕਰ ਰਹੇ ਆ ਤਾਂ ਉਸ ਦੇ ਵਿੱਚ ਕੀ ਜੋ ਬਾਰਾਂ ਜਾਂ ਤੇਰਾਂ ਹਜ਼ਾਰ ਕਰੋੜ ਦੇ ਜੋ ਜ਼ਿਕਰ ਹੋ ਰਿਹਾ, ਕਿ ਉਸ ਤੋਂ ਲਹਿਦਾ ਉਹ ਮੰਗ ਕਰ ਰਹੇ ਨੇ ਜਾਂ ਫਿਰ ਉਹ ਸਾਰਾ ਹੀ ਵੀਹ ਹਜ਼ਾਰ ਕਰੋੜ ਦਾ ਪੈਕੇਜ ਜਿਹੜਾ ਉਹ ਅਲੱਗ ਤੋਂ ਚਾਹੁੰਦੇ ਆ, ਕਿਉਂਕਿ ਬਾਰਾਂ ਹਜ਼ਾਰ ਕਰੋੜ ਨੂੰ ਲੈ ਕੇ ਹਾਲੇ ਵੀ ਜੋ ਸਥਿਤੀ ਹੈ ਉਹ ਸਾਫ਼ ਨਹੀਂ ਹੋ ਸਕੀ ਹੈ। ਸਰਕਾਰ ਆਖਦੀ ਹੈ ਕਿ ਸਾਡੇ ਕੋਲ ਕੋਈ ਪੈਸਾ ਨਹੀਂ, ਉਧਰੋਂ ਕੇਂਦਰ ਆਖ ਰਿਹਾ ਕਿ ਅਸੀਂ ਬਾਰਾਂ ਹਜ਼ਾਰ ਕਰੋੜ ਜਿਹੜਾ ਉਹ ਭੇਜਿਆ ਹੋਇਆ।
ਕਾਰਨ ਕੀ ਲੱਗਦਾ ਕਿ ਦੋ ਵਿਧਾਇਕ ਆਪਣੀ ਗੱਲ ਨਹੀਂ ਰੱਖ ਪਾ ਰਹੇ ਇੱਥੇ, ਜਾਂ ਕਾਰਨ ਕੀ ਲੱਗਦਾ?
ਦੇਖੋ, ਜਿਹੜੀ ਤੁਸੀਂ ਪੈਰਲਲ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ, ਲੋਕਾਂ ਨੇ ਉਹਨਾਂ ਨੂੰ ਐਮਐਲਏ ਚੁਣਿਆ ਹੋਇਆ ਤੇ M L A Is member of legislative assembly. Legislative assembly the special session ਹੋ ਰਿਹਾ। ਕਿਸੇ ਨੇ ਉਹਨਾਂ ਨੂੰ ਰੋਕਿਆ ਤਾਂ ਨਹੀਂ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਐਂਟਰ ਨਹੀਂ ਕਰ ਸਕਦੇ, ਆ ਕੇ ਗੱਲ ਨਹੀਂ ਆਪਣੀ ਰੱਖ ਸਕਦੇ। ਉਹ ਆ ਸਕਦੇ ਨੇ ਆਪਣੀ ਗੱਲ ਕਰਨ। ਐਕਚੁਅਲੀ ਉਹਨਾਂ ਨੇ ਇਹ ਰਾਹ ਇਸ ਕਰਕੇ ਲੱਭ ਰਹੇ ਨੇ, ਲੋਕ ਭਲੀ ਭਾਂਤ ਜਾਣੂ ਨੇ ਇਹਨਾਂ ਦੇ ਮਨਸੂਬਿਆਂ ਤੋਂ। ਉਹਨਾਂ ਨੇ ਇਸ ਕਰਕੇ ਇਹ ਚੀਜ਼ ਕੀਤੀ ਆ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਉਹਨਾਂ ਕੋਲ ਕਹਿਣ ਵਾਸਤੇ ਕੁਝ ਵੀ ਨਹੀਂ, ਕਿਉਂਕਿ ਉਹਨਾਂ ਦੀ ਪਾਰਟੀ ਬੀਜੇਪੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੰਜਾਬ ਵਾਸਤੇ ਕੋਈ ਵੀ ਸਪੈਸ਼ਲ ਪੈਕੇਜ ਨਹੀਂ ਦਿੱਤਾ ਔਰ ਉਹਨਾਂ ਨੂੰ ਪਤਾ ਆ ਕਿ ਸਾਨੂੰ ਲੋਕਾਂ ਨੇ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸੁਣਨਾ, ਸਾਢੇ ਤਿੰਨ ਕਰੋੜ ਲੋਕਾਂ ਨੇ ਸੁਣਨਾ, ਦੇਸ਼ ਵਿਦੇਸ਼ ਦੇ ਵਿੱਚ ਵਸੇ ਪੰਜਾਬੀਆਂ ਨੇ ਉਹਨਾਂ ਨੂੰ ਸੁਣਨਾ, ਤੇ ਕਿਸ ਮੂੰਹ ਦੇ ਨਾਲ ਉਹ ਪੰਜਾਬ ਵਿਧਾਨ ਸਭਾ ਫੇਸ ਦੇ ਵਿੱਚ ਆਪਣਾ ਫੇਸ ਦਿਖਾਉਣ, ਕਿਉਂਕਿ ਕੀਤਾ ਤਾਂ ਕੁਝ ਨਹੀਂ। ਜੇ
ਉਹ ਕਹਿੰਦੇ ਸਮਾਂ ਨਹੀਂ ਦਿੰਦੇ, ਪੂਰੇ ਤਰੀਕੇ ਨਾਲ ਗੱਲ ਨਹੀਂ ਕਰਨ ਦਿੰਦੇ, ਸਾਢੇ ਤਿੰਨ ਘੰਟੇ ਡੇਢ ਘੰਟਾ ਆਮ ਆਦਮੀ ਪਾਰਟੀ ਦੀ ਹੁੰਦੇ ਨੇ।
ਦੇਖੋ ਦੇਖੋ ਇਹ ਇਹ ਜਿਹੜੇ ਇਹ ਜਿਹੜੇ ਇਹ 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 ਤੇ ਦੇਖੋ, ਜਿੰਨੀ ਸਟਰੈਂਥ ਆ ਕਿਸੇ ਵੀ ਪਾਰਟੀ ਦੀ, ਜਿੰਨੀ ਸਟਰੈਂਥ ਆ, ਚਾਹੇ ਉਹ ਬੀਜੇਪੀ ਹੈ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਇੰਡੀਪੈਂਡੈਂਟ ਨੇ, ਜਿੰਨੀ ਵੀ ਕਿਸੇ ਦੀ ਸਟਰੈਂਥ ਆ ਉਹਦੇ ਮੁਤਾਬਕ ਹੀ ਜਿਹੜਾ ਆ ਇਹ ਸਮਾਂ ਮਿਲਦਾ। ਇਸ ਤਰ੍ਹਾਂ ਨਹੀਂ ਹੁੰਦਾ। ਇਹ ਤੇ ਅੱਜ ਦੇ ਰੂਲ ਥੋੜੀ ਆ, ਇਹ ਆਮ ਆਦਮੀ ਪਾਰਟੀ ਨੇ ਰੂਲ ਥੋੜੀ ਬਣਾਏ ਆ। ਇਹ ਤੇ ਪਹਿਲਾਂ ਦੇ ਰੂਲਸ ਨੇ ਕਿ ਜਿੰਨੇ ਜਿੰਨੇ ਕਿਸੇ ਦੇ ਮੈਂਬਰ ਨੇ ਉਹਦੇ ਹਿਸਾਬ ਨਾਲ ਉਹਨਾਂ ਨੂੰ ਸਮਾਂ ਮਿਲੂਗਾ ਔਰ ਜਿੰਨਾ ਉਹਨਾਂ ਦਾ ਸਮਾਂ ਆ ਉਹ ਆ ਕੇ ਆਪਦਾ ਸਮਾਂ ਲੈ ਸਕਦੇ ਨੇ, ਆਪਦਾ ਸਮਾਂ ਲੈ ਕੇ ਆਪਦੀ ਗੱਲ।
ਸਵਾਲ ਇਹ ਵੀ ਚੁੱਕਿਆ ਕਿ ਸਰਕਾਰ ਆਪਣੀ ਪਾਰਟੀ ਸਾਰੀ ਰੂਲਿੰਗ 'ਚ ਹੈ ਤੇ ਤਖਤੀਆਂ ਲੈ ਕੇ ਜਿਹੜੇ ਕਿ ਵਿਧਾਨ ਸਭਾ 'ਚ ਆ ਰਹੇ ਨੇ, ਇਹਨੂੰ ਲੈ ਕੇ ਉਹਨਾਂ ਨੇ ਬੜੇ ਸਾਰੇ ਸਵਾਲ ਚੁੱਕੇ। ਦੂਸਰਾ ਉਹ ਕਹਿੰਦੇ ਕਿ ਕੁਐਸਚਨ ਆਰ ਤਾਂ ਹੈ ਹੀ ਨਹੀਂ, ਐਮਰਜੈਂਸੀ ਬੁਲਾਇਆ ਕਿ ਕੁਐਸਚਨ ਆਰ ਬਹੱਤਰ ਘੰਟੇ ਪਹਿਲਾਂ ਦੇਣਾ ਹੁੰਦਾ।
ਦੇਖੋ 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 ਕੁਐਸਚਨ ਆਰ ਕੁਐਸਚਨ ਆਰ ਜਿਹੜਾ ਹੈ ਇਹ ਸਪੈਸ਼ਲ ਸੈਸ਼ਨ ਆ। ਸਪੈਸ਼ਲ ਸੈਸ਼ਨ ਸਿਰਫ ਤੇ ਸਿਰਫ ਹੜ੍ਹਾਂ ਦੇ ਨਾਲ ਸੰਬੰਧਿਤ ਸੈਸ਼ਨ, ਸਪੈਸ਼ਲ ਸੈਸ਼ਨ ਜਿਹੜਾ ਉਹ ਬੁਲਾਇਆ ਗਿਆ ਔਰ ਸਾਡੇ ਤੋਂ ਕਿਸੇ ਵਿਰੋਧੀ ਧਿਰ ਨੇ ਇਹਦੀ ਮੰਗ ਨਹੀਂ ਕੀਤੀ। ਅਸੀਂ ਆਪ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਆਪ ਇਹ ਸੈਸ਼ਨ ਬੁਲਾਇਆ ਕਿ ਅਸੀਂ ਹੜ੍ਹਾਂ ਨਾਲ ਸੰਬੰਧਿਤ ਪੰਜਾਬ ਵਿਧਾਨ ਸਭਾ ਦੇ ਵਿੱਚ ਆਪਣਾ ਪੱਖ ਰੱਖੀਏ, ਵਿਰੋਧੀ ਧਿਰ ਦਾ ਪੱਖ ਸੁਣੀਏ ਔਰ ਕੋਈ ਇਹੋ ਜੀ ਜਿਹੜੀ ਕਾਰਗਰ ਉਚਿਤ ਕੋਈ ਪ੍ਰਬੰਧ ਕਰੀਏ ਜਿਹਦੇ ਨਾਲ ਇਹ ਜਿਹੜੇ ਹੜ੍ਹਾਂ ਦੇ ਪ੍ਰਭਾਵ ਨੇ ਇਹਨਾਂ ਨੂੰ ਘੱਟ ਕੀਤਾ ਜਾ ਸਕੇ।
ਕੀ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਹਿੰਦੇ ਨੇ ਕਈ ਸਾਰੇ ਸਪੈਸ਼ਲ ਸੈਸ਼ਨ ਬੁਲਾ ਲਏ, ਇੱਕ ਇੱਕ ਕਰੋੜ ਰੁਪਏ ਇੱਕ ਦਿਨ ਦਾ ਅਪਰੋਕਸੀਮੇਟਲੀ ਖਰਚਾ ਪੈਂਦਾ ਹੈ, ਪਰ ਹਾਲੇ ਤੱਕ ਕੋਈ ਸਿੱਟਾ ਨਹੀਂ ਨਿਕਲਿਆ। ਇਹਦਾ ਕੀ ਲੱਗਦਾ ਹੈ ਕਿ ਕੁਝ ਹੱਲ ਨਿਕਲੇਗਾ, ਕੁਝ ਪੈਸੇ ਆਣਗੇ?
ਦੇਖੋ ਦੇਖੋ
ਕਿਉਂਕਿ ਕਈ ਵਾਰੀ ਕਈ ਵਾਰੀ ਨਾਰਾਜ਼ਗੀਆਂ ਹੋਰ ਦੂਰ ਕਰ ਦਿੰਦੀਆਂ ਨੇ। ਕੇਂਦਰ ਸਰਕਾਰ ਤੋਂ ਪਹਿਲੀ ਨਾਰਾਜ਼ਗੀ ਸੀ, ਹੋਰ ਦੂਰ ਨਾ ਹੋ ਜਾਏ ਕਿਤੇ।
ਸਾਡੀ ਕੋਈ ਇਸ ਤਰ੍ਹਾਂ ਦੀ ਨਾਰਾਜ਼ਗੀ ਨਹੀਂ ਜੀ। ਅਸੀਂ ਪੰਜਾਬ ਵਾਸਤੇ ਖੜੇ ਸੀਗੇ, ਪੰਜਾਬ ਵਾਸਤੇ ਖੜੇ ਆ, ਪੰਜਾਬ ਵਾਸਤੇ ਖੜੇ ਰਵਾਂਗੇ। ਜਿਹੜੀ ਚੀਜ਼ ਪੰਜਾਬ ਨੂੰ ਇਸ ਵੇਲੇ ਜੇ ਇਮੀਡੀਏਟ ਫੌਰਨ ਕਿਸੇ ਪੈਕੇਜ ਦੀ ਲੋੜ ਆ ਤੇ ਉਹ ਪੈਕੇਜ ਦਿੱਤਾ ਜਾਣਾ ਚਾਹੀਦਾ। ਇਹ ਤੇ ਆਪਾਂ ਕਹਿ ਨਹੀਂ ਸਕਦੇ, ਹੜ੍ਹ ਕੋਈ ਇਹ ਥੋੜੀ ਦੇਖਦਾ ਕਿ ਆਪਾਂ ਬਾਅਦ ਦੇ ਵਿੱਚ ਪਲਾਨਿੰਗ ਕਰੀਏ, ਮਹੀਨੇ ਬਾਅਦ, ਦੋ ਮਹੀਨੇ ਬਾਅਦ ਚ। ਲੋੜ ਅੱਜ ਆ, ਜਿਸ ਚੀਜ਼ ਦੀ ਅੱਜ ਲੋੜ ਆ ਉਹ ਅੱਜ ਹੀ ਜਿਹੜੀ ਆ ਉਹ ਜਾਰੀ ਕੀਤੀ ਜਾਣੀ ਚਾਹੀਦੀ ਹੈ।
ਬਿਲਕੁਲ, ਇਸ ਵਕਤ ਇਹ ਸੀਗੇ ਹਰਭਜਨ ਈਟੀਓ, ਜਿਹੜੇ ਕੈਬਨਿਟ ਮੰਤਰੀ ਨੇ, ਤੇ ਫਿਲਹਾਲ ਲਈ ਇਹੀ ਕਹਿ ਰਹੇ ਨੇ ਕਿ ਲੋੜ ਹੁਣ ਹੈ ਤਾਂ ਹੁਣ ਜਿਹੜਾ ਹੈਗਾ ਉਹ ਪੈਕੇਜ ਜ਼ਰੂਰ ਮਿਲਣਾ ਚਾਹੀਦਾ ਕੇਂਦਰ ਸਰਕਾਰ ਵੱਲੋਂ। ਹਾਲਾਂਕਿ ਹਾਲੇ ਤੱਕ ਕੁਝ ਸਾਹਮਣੇ ਨਹੀਂ ਆਇਆ। ਸੋਲਾਂ ਸੌ ਕਰੋੜ ਦੀ ਗੱਲ ਕੀਤੀ ਗਈ ਸੀ, ਪਰ ਸੋਲਾਂ ਸੌ ਕਰੋੜ ਵੀ ਪੂਰੇ ਤਰੀਕੇ ਨਾਲ ਨਹੀਂ ਮਿਲੇ ਹੈਗੇ। ਪਰ ਦੂਸਰੇ ਪਾਸੇ ਵੀਹ ਹਜ਼ਾਰ ਕਰੋੜ ਦੀ ਅਪਰੋਕਸੀਮੇਟਲੀ ਪਹਿਲੇ ਦਿਨ ਵੀ ਜਿਹੜੀ ਉਹ ਗੱਲ ਰੱਖੀ ਗਈ ਹੈ। ਅੱਜ ਕੀ ਗੱਲਾਂ ਰੱਖਦੇ ਨੇ ਹੋਰ, ਉਹ ਜ਼ਰੂਰ ਦੇਖਣਾ ਹੋਏਗਾ। ਤੇ ਆਖਿਰਕਾਰ ਡੀਸਿਲਟਿੰਗ ਦੇ ਬੜੇ ਸਾਰੇ ਮੁੱਦੇ ਨੇ ਕਿ ਆਖਿਰਕਾਰ ਉਸ ਅਮੈਂਡਮੈਂਟ ਲੈ ਕੇ ਆਣੀ ਹੈ, ਹੋਰ ਕਿਹੜੇ ਕਿਹੜੇ ਜਿਹੜੇ ਕਿ ਕਾਨੂੰਨ ਨੇ ਉਹਨਾਂ 'ਚ ਅਮੈਂਡਮੈਂਟ ਲੈ ਕੇ ਆਣੀ ਹੈ, ਉਹ ਫਿਲਹਾਲ ਦੇ ਲਈ ਦੇਖਣਾ ਹੈ ਜੀ।
ਬਜ਼ਮ, ਪਿਛਲੇ ਦਿਨੀ ਕਾਫੀ ਹੰਗਾਮਾ ਜਿਹੜਾ ਉਹ ਕਈ ਮੁੱਦਿਆਂ ਦੇ ਉੱਤੇ ਹੋਇਆ, ਅੱਜ ਕਿਸ ਤਰ੍ਹਾਂ ਦੇ ਆਸਾਰ ਹੈ ਔਰ ਅੱਜ ਹੋਰ ਕੀ ਕੁਝ ਖਾਸ ਰਹਿਣ ਵਾਲਾ ਅੱਜ ਇਸ ਸੈਸ਼ਨ ਦੇ ਵਿੱਚ?
ਦੇਖੋ, ਤੁਹਾਨੂੰ ਇਹ ਵੀ ਦੱਸ ਦਈਏ, ਕਿਉਂਕਿ ਜਿਸ ਤਰੀਕੇ ਨਾਲ ਪਿਛਲੀ ਵਾਰੀ ਜੇ ਆਪਾਂ ਫਰਾਈਡੇ ਦੀ ਗੱਲ ਕਰ ਲੈਂਦੇ ਹਾਂ, ਪਹਿਲਾ ਦਿਨ ਸੀਗਾ, ਉਸ ਦੌਰਾਨ ਜਦ ਸ਼ੁਰੂਆਤ ਕੀਤੀ ਗਈ ਹੈ ਤਾਂ ਹਮੇਸ਼ਾ ਇਹ ਦੇਖਣ ਨੂੰ ਮਿਲਿਆ ਕਿ ਪਹਿਲਾਂ ਜਿਹੜਾ ਹੈਗਾ ਉਹ ਵਿਛੜੀਆਂ ਜਿਹੜੀ ਰੂਹਾਂ ਨੇ ਉਹਨਾਂ ਨੂੰ ਯਾਦ ਕੀਤਾ ਗਿਆ। ਉਸ ਤੋਂ ਬਾਅਦ ਰੀਹੈਬਿਲਿਟੇਸ਼ਨ ਦੇ ਮੁੱਦੇ ਤੇ ਪੰਜਾਬ ਦੇ ਉੱਤੇ ਗੱਲ ਕੀਤੀ ਗਈ ਕਿ ਆਖਿਰਕਾਰ ਕਿਸ ਤਰੀਕੇ ਨਾਲ ਸ਼ੁਰੂਆਤ ਕੀਤੀ ਜਾਏ। ਉਸ ਦੇ ਉੱਤੇ ਜਿਹੜਾ ਹੈਗਾ ਪ੍ਰਤਾਪ ਸਿੰਘ ਬਾਜਵਾ ਜ਼ਰੂਰ ਘੇਰਦੇ ਨਜ਼ਰ ਆਏ, ਖਾਸ ਤੌਰ ਤੇ ਮੁੱਖ ਮੰਤਰੀ ਨੂੰ ਤੇ ਸਰਕਾਰ ਨੂੰ। ਅੱਜ ਦੀ ਜੇ ਗੱਲ ਕਰ ਲਈਏ, ਕਿਉਂਕਿ ਉਸ ਤੋਂ ਬਾਅਦ ਸੀਐਮ ਵੀ ਬੋਲੇ ਸੀਗੇ, ਸੀਐਮ ਵੀ ਜਿਹੜਾ ਹੈਗਾ ਜਵਾਬ ਦਿੰਦੇ ਨਜ਼ਰ ਆਏ ਨੇ। ਪਰ ਹੁਣ ਦੀ ਜੇ ਗੱਲ ਕਰ ਲਈਏ, ਅੱਜ ਜਿਹੜਾ ਜਾਣਕਾਰੀ ਮਿਲ ਰਹੀ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਲਿਸਟ ਆਫ ਬਿਜ਼ਨਸ ਕਿਹਾ ਜਾ ਰਿਹਾ ਉਹ ਸਭ ਤੋਂ ਪਹਿਲਾਂ ਜਿਹੜਾ ਹੈਗਾ ਐਕਸਪਲੇਨੇਸ਼ਨ ਰੱਖੀ ਜਾਏਗੀ, ਜੋ ਅਚੀਵਮੈਂਟ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਤੇਈ ਤੇ ਚੌਵੀ ਚ ਰੱਖੀਆਂ ਨੇ ਤੇ ਉਸ ਤੋਂ ਇਲਾਵਾ ਫਿਸਕਲ ਈਅਰ ਬਾਈ ਤੇ ਤੇਈ ਚ ਰੱਖੀਆਂ ਨੇ। ਉਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਆਖਿਰਕਾਰ ਵਿਧਾਨ ਸਭਾ ਜਿਹੜਾ ਹੈਗਾ ਉਹ ਸ਼ੁਰੂਆਤ ਹੋਏਗੀ ਉਸ ਤੋਂ ਬਾਅਦ, ਤੇ ਫਿਰ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੇ insufficient belated flood relief package ਹੈ ਸਰਕਾਰ ਵੱਲੋਂ ਨਹੀਂ ਮਿਲਿਆ ਗਿਆ, ਉਸ ਦੇ ਉੱਤੇ ਜਿਹੜੀ ਇਹ ਗੱਲ ਰੱਖੀ ਜਾਏਗੀ ਤੇ ਨਾਲ ਦੇ ਨਾਲ ਜਿਹੜਾ ਹੈਗਾ ਉਹ ਫਿਰ ਰੀਹੈਬਿਲਿਟੇਸ਼ਨ ਦੇ ਮੁੱਦੇ ਤੇ ਦੁਬਾਰਾ ਤੋਂ ਜਿਹੜੀ ਹੈ ਚਰਚਾ ਕੀਤੀ ਜਾਣੀ ਹੈ। ਇਸ ਕਰਕੇ ਬਹੁਤ ਅਹਿਮ ਵੀ ਹੋ ਜਾਂਦਾ ਹੈ ਕਿ ਆਖਿਰਕਾਰ ਅੱਜ ਕੀ ਕੁਝ ਹੁੰਦਾ ਜੀ।
ਠੀਕ ਹੈ ਬਜ਼ਮ, ਬਾਅਦ ਦੇ ਵਿੱਚ ਹੋਰ ਜਾਣਕਾਰੀ ਜਿਵੇਂ ਮਿਲਦੀ ਹੈ ਤਾਂ ਤੁਹਾਡੇ ਨਾਲ ਰਾਬਤਾ ਕਰਾਂਗੇ। ਤਾਂ ਫਿਲਹਾਲ ਜੋ ਸ਼ੁਰੂਆਤ ਹੈ ਗਿਆਰਾਂ ਵਜੇ ਹੋਣੀ ਹੈ ਦੂਸਰੇ ਦਿਨ ਦੀ, ਤੇ ਉਸ ਤੋਂ ਪਹਿਲਾਂ ਵੱਖ-ਵੱਖ ਜੋ ਵਿਧਾਇਕ ਨੇ, ਮੰਤਰੀ ਨੇ, ਉਹ ਪਹੁੰਚਣੇ ਸ਼ੁਰੂ ਹੋ ਚੁੱਕੇ ਆ ਤੇ ਅੱਜ ਕਈ ਮਸਲਿਆਂ ਦੇ ਉੱਤੇ ਗਹਿਮਾ ਗਹਿਮੀ ਜਿਹੜੀ ਹੈ ਉਹ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਰਹਿ ਸਕਦੀ ਹੈ। ਤਾਂ ਥੋੜੀ ਦੇਰ ਦੇ ਵਿੱਚ ਕਹਿ ਸਕਦੇ ਹਾਂ ਕਿ ਲਗਭਗ ਚਾਲੀ ਤੋਂ ਪੰਤਾਲੀ ਮਿੰਟ ਬਾਅਦ ਜਿਹੜਾ ਉਹ ਸੈਸ਼ਨ ਸ਼ੁਰੂ ਹੋਏਗਾ। ਦੂਸਰਾ ਦਿਨ ਹੈ, ਦੋ ਦਿਨ ਦਾ ਹੀ ਇਹ ਸੈਸ਼ਨ ਸੀਗਾ ਕਿਉਂਕਿ ਸ਼ਨੀ ਐਤਵਾਰ ਦੀ ਛੁੱਟੀ।
ਕਾਰਨ ਕੀ ਲੱਗਦਾ ਕਿ ਦੋ ਵਿਧਾਇਕ ਆਪਣੀ ਗੱਲ ਨਹੀਂ ਰੱਖ ਪਾ ਰਹੇ ਇੱਥੇ, ਜਾਂ ਕਾਰਨ ਕੀ ਲੱਗਦਾ?
ਦੇਖੋ, ਜਿਹੜੀ ਤੁਸੀਂ ਪੈਰਲਲ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ, ਲੋਕਾਂ ਨੇ ਉਹਨਾਂ ਨੂੰ ਐਮਐਲਏ ਚੁਣਿਆ ਹੋਇਆ ਤੇ ਐਮਐਲਏ